ਸਾਨੂੰ ਲੱਗਦਾ ਸੀ ਕਿ ਅਸੀਂ ਸੰਗਰੂਰ ਦੇ ਅੰਦਰ ਹੀ ਜਿਹੜੇ ਕਿਰਤੀ ਲੋਕ ਨੇ, ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਹਾਂ, ਪਰ ਅੱਜ ਤੁਹਾਡੇ ਇਸ ਏਕੇ ਨੇ, ਤੁਹਾਡੇ ਇਸ ਜੋਸ਼ ਨੇ ਸਾਬਤ ਕਰਤਾ ਕਿ ਨਹੀਂ, ਕੱਲੇ ਸੰਗਰੂਰ ਦੇ ਕਿਰਤੀ ਲੋਕ ਨਹੀਂ, ਇਹ ਤਾਂ ਸਮੁੱਚੇ ਪੰਜਾਬ ਦੇ ਲੋਕ ਹੀ ਹੁਣ ਸੜਕਾਂ ਦੇ ਉੱਤੇ ਆਉਣਗੇ। ਹੁਣ ਇਹ ਸਾਡੇ ਲੋਕ ਉਹਨਾਂ ਜਗੀਰੂ ਚੌਧਰਾਂ ਵਾਲੇ ਜਿਹੜੇ ਘੜੰਮ ਚੌਧਰੀ ਨੇ, ਉਹਨਾਂ ਦੇ ਪਿਸਲੱਗ ਨਹੀਂ ਬਣਨਗੇ। ਹੁਣ ਇਹ ਆਪਦੇ ਹੱਕ ਨੇ ਜਿਹੜੇ ਇਸ ਝੰਡੇ ਦੇ ਜ਼ੋਰ ਦੇ ਉੱਤੇ, ਇਸ ਡੰਡੇ ਦੇ ਜ਼ੋਰ ਦੇ ਉੱਤੇ ਆ ਜਿਹੜਾ ਉਹ ਲੈ ਕੇ ਆਉਣਗੇ। ਤਾਂ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ। ਤਾਂ ਮੈਂ ਜਿਹੜੀ ਆਪਣੀ ਗੱਲ ਆ ਸ਼ੁਰੂ ਕਰਨ ਜਾ ਰਿਹਾ, ਸਾਡੇ ਇੱਕ ਲੇਖਕ ਹੋਏ ਨੇ, ਉਹ ਸਾਡੇ ਮਜ਼ਦੂਰਾਂ ਦੇ ਲਈ ਬੋਲਦੇ ਨੇ। ਉਹਨਾਂ ਦੀਆਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਕੇ ਮੈਂ ਆਪਣੀ ਗੱਲ ਸ਼ੁਰੂ ਕਰੂੰਗਾ। ਉਹ ਲਿਖਦੇ ਨੇ ਕਿ ਜਿਸ ਧਰਤੀ ਦੇ ਉੱਤੇ ਰੱਜਵਾਂ ਟੁੱਕਰ ਖਾਂਦੇ ਨਹੀਂ ਮਜ਼ਦੂਰ, ਜਿਸ ਧਰਤੀ ਤੇ ਰੱਜਵਾਂ ਟੁੱਕਰ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਸ ਦੇ ਹਾਕਮ ਸੂਰ। ਇਹ ਜਿਹੜੀ ਗੱਲ ਹੈ, ਇੱਥੇ ਦੇ ਜਿਹੜੇ ਬਣੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਤੇ ਉਹਦਾ ਜਿੰਨਾ ਵੀ ਲਾਮ ਲਸ਼ਕਰ ਹੈ, ਇਹ ਗੱਲ ਉਹਦੇ ਉੱਤੇ।